ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਗੁਰਬਾਜ ਸਿੰਘ, ਨਿਊ ਅਕਾਲ ਹਸਪਤਾਲ ਬਟਾਲਾ ਤੋਂ, ਜਿਸ ਵਿੱਚ ਅਸੀਂ ਐਰਕਾਂ ਦੇ ਸਾਲ ਵਿੱਚ ਤਿੰਨ ਕੈਂਪ ਲਗਾ ਚੁੱਕੇ ਹਾਂ ਅੱਖਾਂ ਦੇ, ਜਿਨ੍ਹਾਂ ਵਿੱਚ ਸਾਡਾ ਯੋਗਦਾਨ ਰੂਬੀ ਨੈਲਸਨ ਹਸਪੀਟਲ ਜਲੰਧਰ ਵਾਲਿਆਂ ਨੇ ਬਹੁਤ ਦਿੱਤਾ। ਇਸ ਸਾਲ ਦੇ ਵਿੱਚ ਆਪਾਂ ਤਿੰਨ ਕੈਂਪ ਲਗਾਏ ਸੀ, ਜਿਸ ਤਹਿਤ ਪਹਿਲਾ ਕੈਂਪ ਗੁਰਦੁਆਰਾ ਕਾਦਰਾਬਾਦ ਸਾਹਿਬ ਜੰਗਲਾ ਨੇੜੇ ਨਾਨਚੱਕ ਅਤੇ ਦੂਸਰਾ ਨਿਊ ਅਕਾਲ ਹੋਸਪੀਟਲ ਬਟਾਲਾ ਮਾਡਲ ਟਾਊਨ ਚੌਂਕ ਤੇ ਅੱਜ ਦੇ ਦਿਨ ਤੀਸਰਾ ਕੈਂਪ ਅਕਾਲ ਹਸਪੀਟਲ ਕਾਦੀਆਂ ਵਿਖੇ ਜਾਰੀ ਹੈ ਅਤੇ ਚੱਲ ਰਿਹਾ ਹੈ, ਜਿਸ ਵਿੱਚ ਡਾਕਟਰ ਸਾਹਿਬ ਅੱਖਾਂ ਦਾ ਚੈੱਕਅਪ ਕਰ ਰਹੇ ਹਨ। ਇਹਨਾਂ ਤਿੰਨਾਂ ਕੈਂਪਾਂ ਦੇ ਵਿੱਚ ਬਾਬਾ ਜੀ ਦੀ ਮਿਹਰ ਦੀ ਸਦਕਾ ਅਸੀਂ ਘੱਟੋ ਘੱਟ ਵੀ 1000 ਮਰੀਜ਼ਾਂ ਦਾ ਚੈੱਕਅਪ ਕਰ ਚੁੱਕੇ ਹਾਂ ਅਤੇ ਲਗਭਗ ਹੀ 450 ਮਰੀਜ਼ਾਂ ਦੇ ਲੈਂਸ ਪਾ ਚੁੱਕੇ ਹਾਂ, ਜਿਨ੍ਹਾਂ ਦਾ ਇਲਾਕੇ ਨੂੰ, ਇਲਾਕੇ ਦੇ ਮਰੀਜ਼ਾਂ ਨੂੰ ਜਾਂ ਅੱਖਾਂ ਦੇ ਮਰੀਜ਼ਾਂ ਨੂੰ ਬਹੁਤ ਫਾਇਦਾ ਹੈ। ਅਸੀਂ ਦਿਲੋਂ ਧੰਨਵਾਦੀ ਹਾਂ ਡਾਕਟਰ ਜੈਕਬ, ਡਾਕਟਰ ਸਕਮਾ, ਡਾਕਟਰ ਹੀਰਾ ਲਾਲ, ਡਾਕਟਰ ਰਾਜਵੀਰ ਸਿੰਘ ਬਾਜਵਾ, ਡਾਕਟਰ ਰਾਜਵਿੰਦਰ ਸਿੰਘ, ਜਿਨ੍ਹਾਂ ਨੇ ਇਹਨਾਂ ਕੈਂਪਾਂ ਦੇ ਵਿੱਚ ਸਾਡਾ ਬਹੁਤ ਸਹਿਯੋਗ ਦਿੱਤਾ ਅਤੇ ਇਹਨਾਂ ਨੇਪਰੇ ਚੜਾਉਣ ਲਈ ਆਪਣਾ ਯੋਗਦਾਨ ਦਿੱਤਾ। ਸੋ ਅਸੀਂ ਧੰਨਵਾਦ ਕਰਦੇ ਹਾਂ ਨਾਨਚੱਕ ਵਾਲੇ ਮੰਦਿਰ ਦੇ ਮਹੰਤ ਬਾਬਾ ਹਰੀਕੁੰਮ ਦਾਸ ਜੀ, ਜਿਨ੍ਹਾਂ ਨੇ ਸਾਨੂੰ ਇਹ ਕੈਂਪ ਲਾਉਣ ਦੀ ਪ੍ਰੇਰਣਾ ਦਿੱਤੀ ਅਤੇ ਆਪਣੇ ਐਮਐਲਏ ਸਾਹਿਬ ਸ਼ੈਰੀ ਕਲਸੀ ਭਾਜੀ ਉਹਨਾਂ ਦਾ, ਜਿਨ੍ਹਾਂ ਨੇ ਸਾਡੇ ਨਿਊ ਅਕਾਲ ਹਸਪੀਟਲ ਪਹੁੰਚ ਕੇ ਉਦਘਾਟਨ ਕੀਤਾ ਸੀ। ਬਾਕੀ ਸੰਗਤਾਂ ਨੂੰ ਜਾਂ ਮਰੀਜ਼ਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਭਾਜੀ ਇਹਨਾਂ ਕੈਂਪਾਂ 'ਚ ਆ ਕੇ ਵੱਧ ਤੋਂ ਵੱਧ ਲਾਭ ਉਠਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਭਗਵਾਨ ਬਾਬਾ ਸ਼੍ਰੀ ਚੰਦਰ ਜੀ ਦੀ ਮਿਹਰ ਸਦਕਾ ਨਿਊ ਅਕਾਲ ਹਸਪੀਟਲ ਵੱਲੋਂ ਅੱਖਾਂ ਦਾ ਫ੍ਰੀ ਮੈਡੀਕਲ ਕੈਂਪ ਜਿਹੜਾ ਉਹ ਲਗਾਇਆ ਗਿਆ ਹੈ, ਜਿਸ ਵਿੱਚ ਲਗਭਗ 100 ਤੋਂ ਵੱਧ ਮਰੀਜ਼ਾਂ ਨੂੰ ਦੇਖਿਆ ਗਿਆ, ਜਿਨ੍ਹਾਂ ਦੇ ਮੌਕੇ ਤੇ ਆਪਰੇਸ਼ਨ ਸੀਗੇ, ਉਹਨਾਂ ਵਾਸਤੇ ਵੀ ਜਿਹੜਾ ਉਪਰਾਲਾ ਜਿਹੜਾ ਉਹ ਕੀਤਾ ਗਿਆ ਹੈ, ਬਿਲਕੁਲ ਫ੍ਰੀ ਹੈ। ਦਵਾਈਆਂ ਫ੍ਰੀ ਦਿੱਤੀਆਂ ਗਈਆਂ ਹਨ ਅਤੇ ਹੋਰ ਵੀ ਜਿਹੜੀਆਂ ਸਹੂਲਤਾਂ ਨੇ ਬਿਲਕੁਲ ਹਸਪੀਟਲ ਵੱਲੋਂ ਜਿਹੜਾ ਹੈਗਾ ਚੈਰੀਟੇਬਲ ਜਿਹੜਾ ਕੈਂਪ ਹੈ ਫ੍ਰੀ ਦਿੱਤਾ ਗਿਆ ਹੈ। ਇਹ ਕੋਈ 13ਵਾਂ ਕੈਂਪ ਹੈ ਜਿਹੜਾ ਇੱਥੇ ਲੱਗਾ ਹੈ। ਇਹਦੇ ਬਾਅਦ ਹੁਣ ਅਗਲਾ ਕੈਂਪ ਜਿਹੜਾ 11 ਤਰੀਕ ਨੂੰ ਕਾਦੀਆਂ ਵਿਖੇ ਜਿਹੜਾ ਉਹ ਲੱਗੇਗਾ। ਬਹੁਤ ਵਧੀਆ ਉਪਰਾਲਾ ਹੈ, ਬਾਬਾ ਸ਼੍ਰੀ ਚੰਦਰ ਜੀ ਦੀ ਮਿਹਰ ਸਦਕਾ ਜਿਹੜਾ ਲੱਗਾ ਹੈ। ਤਪਸਥਾਨ ਭਗਵਾਨ ਬਾਬਾ ਸ਼੍ਰੀ ਚੰਦਰ ਜੀ ਨਾਨਕ ਚੱਕ ਦੇ ਪੂਜਨੀਏ ਮਹੰਤ ਹਰੀਕੁੰਮ ਦਾਸ ਜੀ ਵੀ ਜਿਹੜੇ ਖਾਸ ਤੌਰ ਤੇ ਇਸ ਕੈਂਪ ਦੇ ਵਿੱਚ ਅੱਜ ਆਏ ਹਨ ਅਤੇ ਉਹਨਾਂ ਨੇ ਆਸ਼ੀਰਵਾਦ ਦਿੱਤਾ ਹੈ ਕਿ ਇਸੇ ਤਰ੍ਹਾਂ ਹੀ ਇਹ ਜਿਹੜੀ ਸੇਵਾ ਅੱਗੇ ਤੋਂ ਵੀ ਚੱਲਦੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।